ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ, ਭਰਿੰਡ ਛੇੜ ਲਿਆ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕੱਲ ਨੂੰ ਮਿਤੀ ਸੱਤ ਫਰਵਰੀ ਦੋ ਹਜ਼ਾਰ ਚੌਵੀ ਨੂੰ ਬਾਗੜੀਆਂ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਬਹੁਤ ਵੱਡੀ ਚੈਂਪੀਅਨਸ਼ਿਪ ਕਰਾਈ ਜਾ ਰਹੀ ਆ। ਤੇ ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਲਗਾਤਾਰ ਪਿਛਲੇ ਦੋ ਸਾਲਾਂ ਤੋਂ ਕਪੂਰਥਲੇ ਜ਼ਿਲ੍ਹੇ ਵਾਲੇ ਪੂਰਾ ਸਿਰਾ ਕਰਾ ਰਹੇ ਨੇ ਬਾਗੜੀਆਂ ਦੀ ਚੈਂਪੀਅਨਸ਼ਿਪ ਦੇ ਉੱਤੇ, ਤੇ ਇਸ ਵਾਰ ਵੀ ਕਪੂਰਥਲੇ ਜ਼ਿਲ੍ਹੇ ਦੀ ਬਹੁਤ ਵੱਡੀ ਤਕੜੀ ਟੀਮ ਬਣੀ ਹੈਗੀ। ਤੇ ਦੋਸਤੋ, ਕਪੂਰਥਲੇ ਦੀ ਟੀਮ ਦੇ ਵਿੱਚ ਜਿਹੜੇ ਜਿਹੜੇ ਪਲੇਅਰ ਖੇਡਣਗੇ ਉਹ ਨੇ ਦੋਸਤੋ ਜਾਦਾ ਸੁਰਖਪੁਰੀਆ, ਜੋਧਾ ਸੁਰਖਪੁਰੀਆ, ਲਵਲੀ ਮਹਿਮਦ ਵਾਲੀਆ, ਚੀੜਾ ਕਾਲੇ ਸੰਘਿਆਂ ਵਾਲਾ, ਸਨੀ ਕਾਲੇ ਸੰਘਿਆਂ ਵਾਲਾ, ਬੁਲਟ ਖੀਰਾਂ ਵਾਲੀਆ, ਜੋਤਾ ਮਹਿਮਦ ਵਾਲੀਆ, ਬੰਟੀ ਟਿੱਬੇ ਵਾਲਾ, ਦੁੱਲਾ ਖੀਰਾਂ ਵਾਲੀਆ, ਹੈਰੀ ਟਿੱਬੇ ਵਾਲਾ ਤੇ ਨਾਲ ਹੀ ਕਬੱਡੀ ਦਾ ਲੈਜੈਂਡ ਪਲੇਅਰ ਸੰਦੀਪ ਮਹਿਮਦ ਵਾਲੀਆ, ਜਿਹੜਾ ਸੰਦੀਪ ਸੁਰਖਪੁਰ ਦੇ ਨਾਮ ਦੇ ਨਾਲ ਮਸ਼ਹੂਰ ਆ, ਉਹ ਵੀ, ਤੇ ਨਾਲ ਹੀ ਕਬੱਡੀ ਦਾ ਵੱਡਾ ਮੱਲ ਗੱਗੀ ਖੀਰਾਂ ਵਾਲੀਆ ਹਮਰ, ਉਹ ਵੀ ਪੁੱਜੂਗਾ ਕੱਲ੍ਹ ਨੂੰ। ਤੇ ਹੋਰ ਵੀ ਦੋਸਤੋ ਕਪੂਰਥਲੇ ਜ਼ਿਲ੍ਹੇ ਦੇ ਬਹੁਤ ਵੱਡੇ ਜਿਹੜੇ ਸਟਾਰ ਪਲੇਅਰ ਨੇ, ਕੱਲ੍ਹ ਨੂੰ ਉਹ ਕਪੂਰਥਲੇ ਜ਼ਿਲ੍ਹੇ ਨੂੰ ਦੁਬਾਰਾ ਫਿਰ ਤੋਂ ਹੈਟ੍ਰਿਕ ਮਾਰਨ ਦੇ ਲਈ, ਤੀਜੀ ਵਾਰ ਜਿਤਾਉਣ ਦੇ ਲਈ ਸਾਰੇ ਖੇਡਣਗੇ ਕਪੂਰਥਲੇ ਜ਼ਿਲ੍ਹੇ ਦੀ ਟੀਮ ਦੇ ਵਿੱਚ, ਤੇ ਬਾਕੀ ਹੋਰ ਜਿੰਨੀਆਂ ਵੀ ਟੀਮਾਂ ਚੈਂਪੀਅਨਸ਼ਿਪ ਉੱਤੇ ਬਣੀਆਂ ਨੇਗੀਆਂ। ਤੇ ਦੋਸਤੋ, ਬਾਗੜੀਆਂ ਦੀ ਇਸ ਚੈਂਪੀਅਨਸ਼ਿਪ ਦੇ ਬਾਰੇ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਦੇ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਵੋ ਤੇ ਨਾਲ ਬਣੇ ਹੋਏ ਘੰਟੀ ਵਾਲੇ ਬਟਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਵੋ।